ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਾਂਗੇ, ਗੱਲ ਕਰਾਂਗੇ SYL ਦੇ ਮੁੱਦੇ ਤੇ। SYL ਦੇ ਮੁੱਦੇ ਤੇ ਵਿਚੋਲਗੀ ਨਹੀਂ ਕਰੇਗੀ ਕੇਂਦਰ ਸਰਕਾਰ। ਇਸ ਵੇਲੇ ਦੀ ਬਿਗ ਬ੍ਰੇਕਿੰਗ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਪੈਰ ਪਿੱਛੇ ਖਿੱਚ ਲਏ ਨੇ, ਵਿਚੋਲਗੀ ਕੇਂਦਰ ਸਰਕਾਰ ਨਹੀਂ ਕਰੇਗੀ। ਪੰਜਾਬ ਅਤੇ ਹਰਿਆਣਾ ਦੇ ਵਿਚਾਲੇ SYL ਦਾ ਜੋ ਮਸਲਾ ਹੈ, ਕੇਂਦਰ ਸਰਕਾਰ ਨੇ ਕਿਨਾਰਾ ਕਰ ਲਿਆ ਹੈ। ਇਸ ਮਸਲੇ ਤੋਂ ਕੇਂਦਰ ਸਰਕਾਰ ਨੇ ਕਿਨਾਰਾ ਕਰ ਲਿਆ। ਜਲ ਸਰੋਤ ਵਿਭਾਗ ਨੇ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਪੱਤਰ ਭੇਜਿਆ। ਆਪਸੀ ਤਾਲਮੇਲ ਦੇ ਜ਼ਰੀਏ SYL ਦੇ ਮੁੱਦੇ ਨੂੰ ਹੱਲ ਕਰਨ ਤੇ ਜ਼ੋਰ ਦਿੱਤਾ ਗਿਆ। SYL ਨੂੰ ਲੈ ਕੇ 5 ਵਾਰ ਮੀਟਿੰਗਸ ਬੇਸਿੱਟਾ ਰਹੀਆਂ ਨੇ। ਕੇਂਦਰ ਸਰਕਾਰ ਨੇ ਐਸਸੀ ਦੇ ਨਿਰਦੇਸ਼ਾਂ ਤੇ ਵਿਚੋਲਗੀ ਕੀਤੀ ਸੀ। ਦੱਸ ਦਈਏ ਕਿ ਸੁਪਰੀਮ ਕੋਰਟ ਦੇ ਆਰਡਰ ਸਨ, ਸੁਪਰੀਮ ਕੋਰਟ ਦੇ ਆਰਡਰ ਸਨ, ਕੇਂਦਰ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਗਏ ਸੀ ਅਦਾਲਤ ਦੇ ਵੱਲੋਂ ਕਿ ਵਿਚੋਲਗੀ ਕੀਤੀ ਜਾਏ, ਦੋਵਾਂ ਸੂਬਿਆਂ ਦੇ ਵਿਚਾਲੇ ਆਪਸੀ ਸਹਿਮਤੀ ਦੇ ਨਾਲ ਮਸਲਾ ਹੱਲ ਕਰਾਇਆ ਜਾਏ। ਹਾਲਾਂਕਿ ਕਈ ਮੰਤਰੀਆਂ ਨੂੰ ਬਿਠਾਇਆ ਗਿਆ ਵਿਚੋਲਗੀ ਦੇ ਲਈ, ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਬਿਠਾਇਆ ਗਿਆ ਔਰ ਲੇਕਿਨ ਕੋਈ ਮਸਲੇ ਦਾ ਹੱਲ ਨਹੀਂ ਨਿਕਲ ਪਾਇਆ, ਕਿਸੇ ਨਤੀਜੇ ਤੱਕ ਕੋਈ ਮੀਟਿੰਗ ਪਹੁੰਚ ਨਹੀਂ ਪਾਈ। ਪੰਜਾਬ ਦੇ ਮੁੱਖ ਮੰਤਰੀ ਨੇ SYL ਨੂੰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਮੁੱਦਾ ਦੱਸਿਆ ਤੇ ਇਸ ਦੀ ਉਸਾਰੀ ਤੋਂ ਇਨਕਾਰ ਕਰ ਦਿੱਤਾ। ਮਨੋਜ ਜੋਸ਼ੀ ਸਾਡੇ ਨਾਲ ਜੁੜਨਗੇ। ਮਨੋਜ ਜੀ, ਜੋ ਮਸਲਾ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਵਿਚੋਲਗੀ ਦੇ ਲਈ ਵਿਚਾਰਿਆ ਜਾ ਰਿਹਾ ਸੀ, ਕਈ ਦੌਰ ਦੀਆਂ ਮੀਟਿੰਗ ਚੱਲੀਆਂ ਨੇ, ਕਈ ਦੌਰ ਦੀਆਂ ਮੀਟਿੰਗਸ ਹੋਈਆਂ। 2021 ਤੋਂ ਬਾਅਦ ਮੈਨੂੰ ਲੱਗਦਾ ਕਿ ਕੋਈ ਮੀਟਿੰਗ ਹੋਈ ਨਹੀਂ ਹੈ ਔਰ ਕੋਈ ਮੀਟਿੰਗ ਜਦੋਂ ਵਿਚੋਲਗੀ ਦੇ ਬਾਵਜੂਦ ਸਿਰੇ ਤੱਕ ਨਹੀਂ ਪਹੁੰਚ ਪਾਈ ਤਾਂ ਬਿਨਾਂ ਵਿਚੋਲਗੀ ਦੇ ਕਿਵੇਂ ਸਿਰੇ ਪਹੁੰਚ ਪਾਏਗੀ? ਯਾਨੀ ਕਿ ਮਸਲਾ ਹੁਣ ਹੱਲ ਕਿਵੇਂ ਹੋਏਗਾ?
ਬਿਲਕੁਲ ਗਗਨ ਜੀ, ਆਪਾਂ ਇਸ ਮਸਲੇ ਨੂੰ ਡੂੰਘਾਈ ਨਾਲ ਦੇਖੀਏ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜਾ ਕੇਂਦਰ ਸੀਗਾ ਉਹ ਜਿਹੜੀ ਵਿਚੋਲਗੀ ਸੀਗੀ ਉਹ ਸੁਪਰੀਮ ਕੋਰਟ ਦੇ ਕਹਿਣ ਤੇ ਕਰ ਰਿਹਾ ਸੀਗਾ। ਸੁਪਰੀਮ ਕੋਰਟ ਨੇ ਕਿਹਾ ਸੀਗਾ ਕੇਂਦਰ ਪੰਜਾਬ ਅਤੇ ਹਰਿਆਣਾ ਦੇ ਵਿੱਚ ਜਿਹੜੀ ਮੱਧਸਥਤਾ ਜਿਹੜੀ ਵਿਚੋਲਗੀ ਕਰੇ ਤੇ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇ। ਜਿਹੜੀ ਹੁਣ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਅਮਿਤ ਸ਼ਾਹ ਜਿਹੜੇ ਸ਼ਾਮਲ ਹੋਏ ਸੀ ਗ੍ਰਹਿ ਮੰਤਰੀ, ਉਹਨਾਂ ਨੇ ਸਾਰੇ ਪਾਣੀ ਨਾਲ ਮਸਲੇ ਜਿਹੜੇ ਸੀਗੇ ਮੁਲਤਵੀ ਕਰ ਦਿੱਤੇ ਕਿ ਇਹਨਾਂ ਪਰ ਹਾਲੇ ਚਰਚਾ ਨਹੀਂ ਹੋਵੇਗੀ। ਪਰ ਇੱਕ ਗੱਲ ਜ਼ਰੂਰ ਸੀਗੀ ਕਿ ਜਿਹੜੀ 5 ਅਗਸਤ 2025 ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਦੋਨਾਂ ਮੁੱਖ ਮੰਤਰੀਆਂ ਨੇ ਆਪਸੀ ਸਹਿਮਤੀ ਦੀ ਗੱਲ ਕੀਤੀ ਸੀਗੀ ਤੇ ਜੋ CR Patil ਹੈਗੇ ਨੇ ਕੇਂਦਰੀ ਜਲ ਸ਼ਕਤੀ ਮੰਤਰੀ, ਉਹਨਾਂ ਵੱਲੋਂ ਇਹ ਲੈਟਰ ਲਿਖਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਵੀ ਤੇ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਹੈਗੇ ਨਾਇਬ ਸਿੰਘ ਸੈਣੀ ਉਹਨਾਂ ਨੂੰ ਵੀ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਸੀਗੀ ਆਪਸੀ ਸਹਿਮਤੀ ਦੀ ਗੱਲ ਕੀਤੀ ਹੈਗੀ, ਤੁਸੀਂ ਇਸ ਨੂੰ ਆਪਸੀ ਸਹਿਮਤੀ ਨਾਲ ਹੱਲ ਕਰੋ। ਜਦਕਿ ਆਪਾਂ ਗੱਲ ਕਰਦੇ ਹਾਂ ਕਿ ਹਰਿਆਣਾ ਹੈਗਾ ਉਹ ਬਾਰ-ਬਾਰ ਕਹਿ ਰਿਹਾ ਹੈਗਾ ਕਿ ਸਾਡੀ ਨਹਿਰ ਬਣਨੀ ਚਾਹੀਦੀ, ਕਿਉਂਕਿ 200 ਆਪਾਂ ਕਹੀਏ ਕਿ 222 ਕਿਲੋਮੀਟਰ ਲੰਬੀ ਨਹਿਰ ਹੈਗੀ ਹੈ ਜਿਹੜੀ ਕਿ ਸ਼ੁਰੂ ਹੁੰਦੀ ਹੈਗੀ ਆ ਹਿਮਾਚਲ ਤੋਂ ਲੈ ਕੇ ਤੇ ਹਰਿਆਣਾ ਤੱਕ ਜਾਣੀ ਹੈਗੀ ਆ, ਉਹ 224 ਕਿਲੋਮੀਟਰ ਲੰਬੀ ਹੈ। 122 ਕਿਲੋਮੀਟਰ ਦਾ ਏਰੀਆ ਉਹ ਹੈਗਾ ਜਿਹੜਾ ਕਿ ਪੰਜਾਬ ਚੋਂ ਲੰਘਦਾ ਹੈਗਾ ਤੇ ਉਹ ਵਾਲਾ ਏਰੀਆ ਜੇ ਅਸੀਂ ਇਸ ਵੇਲੇ ਗੱਲ ਕਰਦੇ ਤਾਂ ਕੀਰਤਪੁਰ ਸਾਹਿਬ ਤੱਕ SYL ਚੱਲਦੀ ਹੈਗੀ ਆ। ਕੀਰਤਪੁਰ ਸਾਹਿਬ ਦੇ ਵਿੱਚ ਸਤਲੁਜ ਪਾਈ ਜਾਂਦੀ ਹੈ, ਉਸ ਤੋਂ ਅੱਗੇ ਬੰਦ ਹੈਗੀ ਆ। ਤੇ ਇਸ ਨੂੰ ਲੈ ਕੇ ਗੱਲ ਸੀ ਕਿ ਤੁਸੀਂ ਇਸ ਨੂੰ ਮਸਲੇ ਨੂੰ ਹੱਲ ਕਰੋ, ਪਰ ਕੇਂਦਰ ਨੇ ਸਾਫ਼ ਕਰਤਾ ਤੁਸੀਂ ਆਪਣੇ ਆਪ ਕਰੋ, ਜਦਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦਾ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈ। ਦੂਜੀ ਗੱਲ, SYL ਦਾ ਮੁੱਦਾ ਜਿਹੜਾ ਹੈਗਾ ਸਾਡੇ ਪੰਜਾਬ ਦੇ ਲਾਅ ਐਂਡ ਆਰਡਰ ਨਾਲ ਬਣਿਆ ਹੋਇਆ। ਅਗਰ ਨਹਿਰ ਬਣਦੀ ਹੈ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਜਾਵੇਗੀ।
ਜੀ ਜੀ
ਪਰ ਸੀਆਰ ਪਾਟਿਲ ਜਿਹੜੇ ਬਾਰ-ਬਾਰ ਉਹ ਕਹਿੰਦੇ ਨੇ ਕਿ ਤੁਹਾਡੀ ਦੋਵਾਂ ਦੀ ਜਿਹੜੀ ਸਹਿਮਤੀ ਆ ਉਹਦੇ ਅਨੁਸਾਰ ਤੁਸੀਂ ਗੱਲਬਾਤ ਕਰੋ ਤੇ ਇਸ ਮਸਲੇ ਨੂੰ ਹੱਲ ਕਰੋ। ਇਹਦੇ ਕਾਰਨ ਹੋਰ ਵੀ ਹੈਗਾ।
ਠੀਕ, ਹਾਂ,
ਦੇਖੋ, ਆਉਣ ਵਾਲਾ ਸਮਾਂ ਇਲੈਕਸ਼ਨ ਦਾ ਹੈ, ਵਿਧਾਨ ਸਭਾ ਇਲੈਕਸ਼ਨ ਦਾ ਹੈਗੀ ਹੈ, ਤੇ ਕੇਂਦਰ ਇਸ ਨੂੰ ਵੀ ਦੇਖ ਕੇ ਉਹਦੇ ਪੈਰ ਪਿੱਛੇ ਖਿੱਚੇਗਾ ਕਿ ਕੋਈ ਜ਼ਿਆਦਾ ਗੱਲ ਸਾਡੇ ਤੇ ਨਾ ਆਵੇ ਕੱਲ ਨੂੰ, ਕਿ ਕੇਂਦਰ ਪ੍ਰੈਸ਼ਰ ਬਣਾ ਰਿਹਾ ਹੈਗਾ ਜੀ।
ਠੀਕ ਹੈ, ਹਾਂ, ਅੱਛਾ, ਇੱਕ ਜਾਣਕਾਰੀ ਹੋਰ ਜ਼ਰਾ ਸਪਸ਼ਟ ਕਰ ਦਿਓ ਇਸ ਚੀਜ਼ ਨੂੰ ਕਿ SYL ਨੇ ਕਿਨਾਰਾ ਕਰ ਲਿਆ ਵਿਚੋਲਗੀ ਦਾ, ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ, ਪੁਸ਼ਟੀ ਕਿਸੇ ਤਰੀਕੇ ਦੇ ਨਾਲ ਹੋਈ ਹੈ? ਕੋਈ ਲੈਟਰ ਆਇਆ ਹੈ ਜਾਂ ਕੋਈ ਨੋਟੀਫਿਕੇਸ਼ਨ ਜਿਸ ਦੀ ਕਾਪੀ ਹੋਏ ਤਾਂ ਕਿ ਸਪਸ਼ਟ ਹੋ ਸਕੇ?
ਬਿਲਕੁਲ ਗਗਨ, ਆਪਣੇ ਕੋਲ ਕਾਪੀ ਹੈਗੀ ਹੈ ਇਹਦੀ, ਸੀਆਰ ਪਾਟਿਲ ਉਹਨਾਂ ਦੇ ਜਿਹੜੀ ਹੈਗੀ ਹੈ, ਮੈਂ ਆਫੀਸਰ ਦੇ ਕੋਲ ਦੇਖ ਕੇ ਆਇਆ, ਕਾਪੀ ਮੈਂ ਦੇਖੀ ਹੈਗੀ ਹੈ ਤੇ ਕਾਪੀ ਦੇ ਵਿੱਚ ਸਪਸ਼ਟ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਲੈਟਰ ਲਿਖਿਆ ਹੈਗਾ।
ਠੀਕ ਹੈ
ਸੀਆਰ ਪਾਟਿਲ ਨੇ ਆਪ ਲੈਟਰ ਲਿਖਿਆ, ਉਹਨਾਂ ਦੇ ਜਿਹੜੇ ਸਾਈਨ ਨੇ ਉਹ ਹੋਏ ਹੋਏ ਨੇ। ਆਪਾਂ ਕਹੀਏ ਕਿ ਜਿਹੜਾ ਲੈਟਰ ਹੈਗਾ ਆ, ਇਹਦਾ ਜਿਹੜਾ DO number ਹੈਗਾ, DO number ਹੈਗਾ Y19014 ਜਿਹੜਾ ਹੈਗਾ, ਇਹ ਲਿਖਿਆ ਗਿਆ ਹੈਗਾ 13 ਨਵੰਬਰ 2025 ਦੀ ਆਪਾਂ ਗੱਲ ਕਰਦੇ ਕਿ ਉਸ ਦਿਨ ਦੀ ਇਹ ਇਹਨਾਂ ਨੇ ਲੈਟਰ ਚਾਲੂ ਕੀਤਾ ਕਿ ਕਾਫੀ ਸਾਰੀਆਂ ਆਪਾਂ ਕਈ ਗੱਲਾਂ ਹੋਈਆਂ ਨੇ, ਇਹਨੇ ਲੈਟਰ ਦੇ ਵਿੱਚ ਮੋਹਰਾਂ ਲੱਗੀਆਂ ਹੋਈਆਂ ਨੇ, ਸਰਕਾਰ ਦੀਆਂ ਮੋਹਰਾਂ ਲੱਗੀਆਂ ਨੇ ਤੇ ਆਪਣੇ ਕੋਲ ਲੈਟਰ ਇਹਦਾ ਹੈਗਾ ਆ, ਪਰ ਇਹ ਕਿ ਪਬਲਿਸ਼ ਨਾ ਹੋਵੇ ਇਸ ਕਰਕੇ ਨਹੀਂ ਦੱਸ ਰਹੇ। ਅਸੀਂ ਦੱਸਦੇ ਕਿ ਜੋ ਅਸੀਂ ਗੱਲ ਕਰਦੇ ਹਾਂ ਉਹ ਲੈਟਰ ਦੇ ਅਨੁਸਾਰ ਕਰਦੇ ਹਾਂ। ਦੋ ਡੇਟਾਂ ਦਾ ਇਹਦੇ ਵਿੱਚ ਜਿਹੜਾ ਹੈਗਾ ਜ਼ਿਕਰ ਹੈਗਾ ਆ।
ਜੀ
ਇੱਕ ਡੇਟ ਹੈਗੀ ਉਹਨਾਂ ਨੇ ਜਿਹੜੀ ਲਿਖੀ ਹੈਗੀ 8 ਅਗਸਤ 2025 ਤੇ ਇੱਕ ਲਿਖੀ ਉਹਨਾਂ ਨੇ 5 ਅਗਸਤ 2025। ਦੋ ਜਿਹੜੀਆਂ ਡੇਟਾਂ ਹੈਗੀਆਂ ਉਹਨਾਂ ਦਾ ਜ਼ਿਕਰ ਵੀ ਕੀਤਾ ਗਿਆ ਹੈਗਾ ਤੇ ਸਪਸ਼ਟ ਕੀਤਾ ਉਹਨਾਂ ਨੇ ਕਿ ਤੁਸੀਂ ਆਪਸ ਦੇ ਵਿੱਚ ਜਿਹੜਾ ਹੈਗਾ, ਜੋ ਤੁਸੀਂ ਗੱਲ ਕਹੀ ਸੀ ਕਿ ਅਸੀਂ ਆਪਸ ਦੇ ਵਿੱਚ ਬੈਠ ਕੇ ਗੱਲ ਨੂੰ ਸੁਲਝਾਵਾਂਗੇ, ਤੁਸੀਂ ਆਪਸ 'ਚ ਬੈਠ ਕੇ ਗੱਲ ਸੁਲਝਾਓ ਤਾਂ ਕਿ ਮਸਲਾ ਤੁਹਾਡੇ ਦੋਨਾਂ ਦੇ ਵਿੱਚ ਹੈਗਾ, ਇਸ ਨੂੰ ਇਹ ਤੁਸੀਂ ਆਪਣੀ ਸਹਿਮਤੀ ਨਾਲ, ਕਿਉਂਕਿ ਦੇਖੋ ਸਹਿਮਤੀ ਪੰਜਾਬ ਤੇ ਹਰਿਆਣੇ ਦੀ ਹੋਣੀ ਹੈ ਤੇ ਜਦੋਂ ਬਣਨੀ ਹੈ।
ਜੀ ਜੀ ਜੀ
ਪਰ ਮੁੱਖ ਮੰਤਰੀ ਕਹਿੰਦੇ ਅਸੀਂ SYL ਨਹੀਂ YSL ਬਣਾਓ ਤੁਸੀਂ, ਤੇ ਮਸਲਾ ਉਦਾਂ ਹੀ ਅਟਕਿਆ ਕਿਉਂਕਿ ਇਲੈਕਸ਼ਨ ਦਾ ਦੌਰ ਹੈ ਕਿ ਪਰ ਰਾਜਨੀਤੀ ਵੀ ਆਉਣ ਵਾਲੇ ਸਮੇਂ 'ਚ ਹੋਣੀ ਹੈਗੀ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਜ਼ਾਹਿਰ ਜੀ ਗੱਲ ਹੈ। ਲੇਕਿਨ YSL ਵਾਲਾ ਜਿਹੜਾ ਜੋ ਸੁਝਾਅ ਦਿੱਤਾ ਜਾ ਰਿਹਾ ਹੈ, ਕਿਉਂਕਿ YSL ਨੂੰ ਲੈ ਕੇ, ਕਿਉਂਕਿ ਨਾਰਥ ਜ਼ੋਨਲ ਦੀ ਜਿਹੜੀ ਮੀਟਿੰਗ ਵੀ ਪਿਛਲੇ ਦਿਨਾਂ ਦੇ ਦੌਰਾਨ ਫਰੀਦਾਬਾਦ ਦੇ ਵਿੱਚ ਹੋਈ ਸੀ, ਤਾਂ ਸੀਐਮ ਮਾਨ ਉਸ ਤੋਂ ਬਾਅਦ ਵੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ YSL ਨੂੰ ਸੁਝਾਇਆ ਗਿਆ ਹੈ, ਤਾਂ ਲੇਕਿਨ ਇਹ ਫਿਰ ਬਾਕੀ ਧਿਰਾਂ ਉਸ ਨੂੰ ਮੰਨਣ ਦੇ ਲਈ ਤਿਆਰ ਨਹੀਂ ਹੈ ਕਿ ਇਸ ਦੇ ਨਾਲ ਮਸਲਾ ਹੱਲ ਨਹੀਂ ਹੋਏਗਾ, ਉਹ ਤਾਂ ਕਹਿ ਰਹੀਆਂ ਨੇ।
ਦੇਖੋ ਗਗਨ, ਇਹ ਗੱਲ ਹੈ ਕਿ SYL ਦਾ ਮੁੱਦਾ ਐਦਾਂ ਦਾ ਮੁੱਦਾ ਹੈਗਾ, ਜੇ ਫਰਜ਼ ਕਰੋ ਕੱਲ ਨੂੰ BJP ਸਰਕਾਰ ਵੀ ਬਣ ਜਾਂਦੀ ਹੈ ਪੰਜਾਬ ਦੇ, ਤਾਂ ਉਹ ਵੀ ਇਹ ਨਹਿਰ ਬਣਵਾ ਨਹੀਂ ਸਕਦੇ ਹੈਗੇ।
ਕਿਉਂਕਿ ਇਹ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ। ਲੋਕੀ ਨਹੀਂ ਚਾਹੁੰਦੇ ਕਿ ਸਾਡਾ ਪਾਣੀ ਜਾਵੇ।
ਜੀ।
ਤੇ ਇਹ ਗੱਲ ਇੱਕ ਹੀ ਹੈ ਕਿ ਜੇ ਸਿੰਧੂ ਜਲ ਜਿਹੜਾ ਸਮਝੌਤਾ ਹੈਗਾ ਉਹ ਰੱਦ ਹੋਣ ਤੋਂ ਜਿਹੜਾ ਸਿੰਧੂ ਦਾ ਜੇ ਪਾਣੀ ਸਾਡੇ ਕੰਨੀ ਆ ਜਾਂਦਾ ਤਾਂ ਪਾਣੀ ਹਰਿਆਣਾ ਨੂੰ ਜਿਹੜਾ ਹੈਗਾ ਯਮੁਨਾ 'ਚ ਮਿਲੇਗਾ। ਕੋਈ ਵੀ ਸਰਕਾਰ ਆਪਣੇ ਸਿਰ ਦੇ ਉੱਪਰ ਇਹ ਜਿਹੜਾ ਹੈਗਾ ਮਸਲਾ ਨਹੀਂ ਪਾਣਾ ਚਾਹੇਗੀ, ਭਾਵੇਂ ਉਹ ਕਾਂਗਰਸ ਸਰਕਾਰ ਰਹੀ ਹੈ, ਭਾਵੇਂ ਉਹ ਅਕਾਲੀ ਦਲ ਬੀਜੇਪੀ ਸਰਕਾਰ ਰਹੀ ਹੈ, ਭਾਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ। SYL ਜਿਹੜੀ ਹੈਗੀ ਉਹ ਲਟਕਦੀ ਰਹਿਣੀ ਹੈ, ਲਟਕਣੀ ਨਹੀਂ ਹੈਣੀ। ਜਦੋਂ ਵੀ ਇਲੈਕਸ਼ਨ ਆਣੇ ਆ ਮੁੱਦਾ ਖੜਾ ਹੋਣਾ, ਜਦੋਂ ਇਲੈਕਸ਼ਨ ਖਤਮ ਹੋਣੇ ਆ ਫਿਰ ਮੁੱਦਾ ਹੈ ਠੰਡੇ ਬਸਤੇ ਚੱਲ ਜਾਣਾ ਕਿ ਹਰ ਕੋਈ।
ਮਤਲਬ ਇਹ ਸਿਰਫ ਇੱਕ ਚੁਣਾਵੀ ਮੁੱਦਾ ਬਣ ਕੇ ਰਹਿ ਜਾਏਗਾ। ਕਈ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਨੇ ਜੋ ਸਿਰਫ ਚੁਣਾਵੀ ਮੁੱਦੇ ਬਣ ਕੇ ਰਹਿ ਜਾਂਦੇ ਨੇ। ਕੀ ਲੱਗਦਾ ਹੈ ਕਿ ਇਹ ਵੀ ਇੱਕ ਚੁਣਾਵੀ ਮੁੱਦਾ ਹੀ ਬਣ ਕੇ ਰਹਿ ਜਾਏਗਾ?
ਤਾਂ ਬਿਲਕੁਲ
ਹਾਂ,
ਬਿਲਕੁਲ ਗਗਨ, ਤੁਸੀਂ ਸਹੀ ਗੱਲ ਕਹਿ ਰਹੇ ਕਿ ਚੁਣਾਵੀ ਮੁੱਦਾ ਹੈਗਾ। ਦੇਖੋ, ਇਹ ਇਦਾਂ ਦਾ ਮਸਲਾ ਹੈਗਾ ਜਿਹਨੂੰ ਲੈ ਕੇ ਕੋਈ ਵੀ ਆਪਣੇ ਗਲ ਦੇ ਵਿੱਚ ਫਾਹਾ ਨਹੀਂ ਪਾਣਾ ਚਾਹੇਗਾ। ਇਹਦਾ ਇਦਾਂ ਦੀ ਚੀਜ਼ ਹੈਗੀ ਹੈ ਕਿ ਜੇ ਕੋਈ ਵੀ ਸਰਕਾਰ ਆਊਗੀ ਤਾਂ ਉਹ ਤਾਂ ਕਿਨਾਰਾ ਕਰੇਗੀ, ਚਾਹੇ ਜਿਹਦੀ ਮਰਜ਼ੀ ਸਰਕਾਰ ਆਵੇ, ਚਾਹੇ ਜੇ ਕਾਂਗਰਸ ਦੀ ਕੇਂਦਰ 'ਚ ਹੋਵੇ, ਇੱਥੇ ਵੀ ਕਾਂਗਰਸ ਦੀ ਹੋਵੇ, ਤਾਂ ਵੀ ਨਹੀਂ ਬਣਨਾ ਹੈਗਾ, ਕਿਉਂਕਿ ਪਹਿਲਾਂ ਰੱਦ ਹੋਈਆਂ ਨੇ ਸਾਰੀਆਂ ਚੀਜ਼ਾਂ।
ਬਿਲਕੁਲ ਬਿਲਕੁਲ।
ਇੱਕ ਕਿ ਇਹ ਪਾਣੀ ਹੈਗਾ, ਪਾਣੀ ਨਹੀਂ ਹੈਗਾ, ਇਹ ਗੱਲ ਸਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਪਾਣੀ ਦੀ ਜ਼ਰੂਰਤ ਹੈ ਪੰਜਾਬ ਨੂੰ। ਪਾਣੀ ਦੀਆਂ ਜੇ ਆਪਾਂ ਕਹੀਏ ਕਿ ਨਹਿਰੀ ਪਾਣੀ ਜਿਹੜਾ ਸਰਕਾਰ ਪਿੰਡਾਂ 'ਚ ਖੇਤਾਂ 'ਚ ਲਗਾ ਰਹੀ ਹੈ, ਉਹਦੇ ਵਾਸਤੇ ਨਹਿਰੀ ਪਾਣੀ ਦੀ ਜ਼ਰੂਰਤ ਹੈਗੀ। ਪਾਣੀ ਵਾਪਸ ਬਾਹਰ ਨਹੀਂ ਜਾ ਸਕਦਾ ਹੈਗਾ।
ਬਿਲਕੁਲ
ਹਰਿਆਣਾ ਜਿਹੜੀ ਡਿਮਾਂਡ ਕਰਦਾ ਉਹ ਆਪਣੀ ਡਿਮਾਂਡ ਸਹੀ ਕਰ ਰਿਹਾ ਵੀ ਮੇਰੀ ਇਸ ਵੇਲੇ ਬਣਨੀ ਚਾਹੀਦੀ ਹੈ, ਪਰ ਪੰਜਾਬ ਨਹੀਂ ਦੇਵੇਗਾ, ਕੋਈ ਵੀ ਹੋਵੇ ਸਰਕਾਰ ਦੇ ਵਿੱਚ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਹਰ ਕੋਈ ਪਾਣੀ ਦੇ ਮੁੱਦੇ ਦੇ ਉੱਪਰ ਪਾਣੀ ਨੂੰ ਬਚਾ ਕੇ ਹਰਿਆਣਾ ਨੂੰ ਨਾ ਦੇ ਕੇ ਪਾਣੀ ਦਾ ਰਾਖਾ ਬਣਨ ਦੀ ਕੋਸ਼ਿਸ਼ ਕਰਦਾ ਰਿਹਾ ਹੈਗਾ ਤੇ ਕੋਸ਼ਿਸ਼ਾਂ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਹੁੰਦੀਆਂ ਰਹਿਣਗੀਆਂ। ਪਰ ਕੇਂਦਰ ਨੇ ਸਪਸ਼ਟ ਕਰਤਾ ਕਿ ਮੈਂ ਇਹ ਬਦਨਾਮੀ ਜਿਹੜੀ ਹੈਗੀ ਹੈ ਇਹ ਕੋਲਿਆਂ ਦੀ ਦਲਾਲੀ ਦੇ ਵਿੱਚ ਮੈਂ ਆਪਣਾ ਮੂੰਹ ਕਾਲਾ ਨਹੀਂ ਕਰਨਾ, ਕੇਂਦਰ ਪਿੱਛੇ ਹੋ ਗਿਆ ਜੀ।
ਬਿਲਕੁਲ ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਲੇਕਿਨ ਤੁਸੀਂ ਬਣੇ ਰਹਿਣਾ ਮਨੋਜ, ਤੁਸੀਂ ਜਾਣਾ ਨਹੀਂ ਹੈ ਕਿਉਂਕਿ ਇੱਕ ਹੋਰ ਮਸਲਾ ਹੈ ਜਿਸ ਤੇ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ।